ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਵੱਲ। ਕੰਗਨਾ ਨੇ ਕਾਂਗਰਸ ਪਾਰਟੀ ਪ੍ਰਤੀ ਦਿੱਤਾ ਵਿਵਾਦਿਤ ਬਿਆਨ, ਕਾਂਗਰਸ ਨੂੰ ਕਿਹਾ ਦੇਸ਼ ਧਰੋਹੀ ਪਾਰਟੀ, ਕਿਹਾ ਸੰਸਦ 'ਚ ਬਚਕਾਨਾ ਹਰਕਤਾਂ ਕਰਦੇ ਨੇ ਰਾਹੁਲ ਗਾਂਧੀ। ਬਿਹਾਰ ਦੇ ਸਾਬਕਾ ਉਪ ਮੁੱਖ ਮੰਤਰੀ ਸੁਸ਼ੀਲ ਮੋਦੀ ਦਾ ਦੇਹਾਂਤ, 72 ਸਾਲ ਦੀ ਉਮਰ 'ਚ ਲਏ ਆਖਰੀ ਸਾਹ, ਕੈਂਸਰ ਦੀ ਬਿਮਾਰੀ ਤੋਂ ਸਨ ਪੀੜਤ। ਸਰਹੰਦ ਪਟਿਆਲਾ ਰੋਡ ਤੇ ਵਾਪਰੇ ਸੜਕੀ ਹਾਦਸੇ 'ਚ ਪਤੀ ਪਤਨੀ ਦੀ ਮੌਤ, 7 ਗੰਭੀਰ ਜ਼ਖਮੀ। ਅਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਹਿਮਾਚਲ ਪ੍ਰਦੇਸ਼ ਦੀ ਮੰਡੀ ਸੰਸਦੀ ਸੀਟ ਤੋਂ ਚੋਣ ਲੜ ਰਹੀ ਉੱਤਰੀ ਭਾਜਪਾ ਦੀ ਉਮੀਦਵਾਰ ਕੰਗਨਾ ਰਣੌਤ ਨੇ ਬੰਜਾਰ ਵਿਧਾਨ ਸਭਾ ਦੇ ਬਜੌਰਾ 'ਚ ਇੱਕ ਜਨਸਭਾ ਨੂੰ ਸੰਬੋਧਨ ਕਰਦੇ ਹੋਏ ਕਾਂਗਰਸ ਪਾਰਟੀ ਨੂੰ ਦੇਸ਼ ਧਰੋਹੀ ਕਰਾਰ ਦਿੰਦੇ ਹੋਏ ਰਾਹੁਲ ਗਾਂਧੀ ਤੇ ਚੁਟਕੀ ਲੈਂਦੇ ਕਿਹਾ ਕਿ ਕਦੇ ਲੋਕਤੰਤਰ ਦੇ ਮੰਦਰ 'ਚ ਰਾਹੁਲ ਗਾਂਧੀ ਅੱਖਾਂ ਮਾਰ ਜਾਂਦੇ ਨੇ ਅਤੇ ਬਚਕਾਨਾ ਹਰਕਤਾਂ ਕਰਦੇ ਨੇ। ਕੰਗਨਾ ਨੇ ਕਿਹਾ ਕਿ ਪਿਛਲੇ 6-7 ਸਾਲਾਂ ਦੇ ਵਿੱਚ ਭਾਰਤ ਅਰਥ ਵਿਵਸਥਾ ਵਿੱਚ 11ਵੇਂ ਸਥਾਨ ਤੋਂ 5ਵੇਂ ਸਥਾਨ ਤੇ ਆ ਗਿਆ। ਭਾਰਤ ਦੀ ਆਰਥਿਕਤਾ 5ਵੇਂ ਸਥਾਨ ਤੇ ਪਹੁੰਚਣ ਨਾਲ ਕਈ ਦੇਸ਼ ਅੰਤਰਰਾਸ਼ਟਰੀ ਪੱਧਰ ਤੇ ਚੌਕਸ ਹੋ ਗਏ ਨੇ। ਕੰਗਨਾ ਨੇ ਅੱਗੇ ਕਿਹਾ ਕਿ ਅੰਤਰਰਾਸ਼ਟਰੀ ਤਾਕਤਾਂ ਕਾਂਗਰਸ ਨਾਲ ਹੱਥ ਮਿਲਾ ਰਹੀ ਨੇ ਤੇ ਕਾਂਗਰਸ ਪਹਿਲਾਂ ਹੀ ਦੇਸ਼ ਧਰੋਹੀ ਸੀ ਤੇ ਇਹਨਾਂ ਅੰਤਰਰਾਸ਼ਟਰੀ ਸਾਜ਼ਿਸ਼ਾਂ ਤੋਂ ਸਾਨੂੰ ਬਚ ਕੇ ਰਹਿਣਾ ਚਾਹੀਦਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਯੁੱਗ ਪੁਰਸ਼ ਨੇ ਅਤੇ ਅਸੀਂ ਭਾਗਾਂ ਵਾਲੇ ਹਾਂ। ਕੰਗਨਾ ਨੇ ਇੱਕ ਵਾਰ ਫੇਰ ਦੁਹਰਾਇਆ ਕਿ ਸਾਨੂੰ ਸਹੀ ਅਰਥਾਂ 'ਚ ਆਜ਼ਾਦੀ ਮਿਲੀ ਹੈ ਤੇ ਇਸ ਦੇਸ਼ ਨੂੰ ਹਿੰਦੂ ਰਾਸ਼ਟਰ ਬਣਾਉਣ ਦੀ ਆਜ਼ਾਦੀ, ਸਨਾਤਨ ਦੀ ਆਜ਼ਾਦੀ 2014 ਤੋਂ ਬਾਅਦ ਹੀ ਮਿਲੀ। ਬਿਹਾਰ ਦੇ ਸਾਬਕਾ ਉਪ ਮੁੱਖ ਮੰਤਰੀ ਸੁਸ਼ੀਲ ਕੁਮਾਰ ਮੋਦੀ ਦਾ ਦੇਹਾਂਤ ਹੋ ਗਿਆ। ਉਹਨਾਂ ਦੀ ਉਮਰ 72 ਸਾਲ ਸੀ, ਉਹ ਕੈਂਸਰ ਤੋਂ ਪੀੜਤ ਸਨ। ਸੂਬੇ ਦੇ ਉਪ ਮੁੱਖ ਮੰਤਰੀ ਸਮਰਾਟ ਚੌਧਰੀ ਨੇ ਆਪਣੇ ਐਕਸ ਹੈਂਡਲ ਤੇ ਪੋਸਟ ਕਰਕੇ ਉਹਨਾਂ ਦੀ ਮੌਤ ਦੀ ਜਾਣਕਾਰੀ ਦਿੱਤੀ। ਉਹਨਾਂ ਲਿਖਿਆ ਕਿ ਉਹ ਬਿਹਾਰ ਦੇ ਸਾਬਕਾ ਮੁੱਖ ਮੰਤਰੀ ਤੇ ਸਾਬਕਾ ਰਾਜ ਸਭਾ ਮੈਂਬਰ ਸੁਸ਼ੀਲ ਮੋਦੀ ਜੀ ਨੂੰ ਉਹਨਾਂ ਦੇ ਦੇਹਾਂਤ ਤੇ ਦਿਲੋਂ ਸ਼ਰਧਾਂਜਲੀ ਭੇਂਟ ਕਰਦੇ ਨੇ। ਬਿਹਾਰ ਭਾਜਪਾ ਲਈ ਨਾ ਪੂਰਾ ਹੋਣ ਵਾਲਾ ਘਾਟਾ ਹੈ।
ਪਾਰਟੀ ਵਿਰੋਧੀ ਗਤੀਵਿਧੀਆਂ ਕਾਰਨ ਅਕਾਲੀ ਦਲ ਚੋਂ ਕੱਢੇ ਜਾਣ ਤੋਂ ਬਾਅਦ ਬੀਬੀ ਹਰਜਿੰਦਰ ਕੌਰ ਨੇ ਪਹਿਲੀ ਵਾਰ ਪ੍ਰੈਸ ਕਾਨਫਰੰਸ ਕੀਤੀ ਤੇ ਮੀਡੀਆ ਸਾਹਮਣੇ ਬੇਬਾਕੀ ਨਾਲ ਬੋਲਦੇ ਕਿਹਾ ਕਿ ਉਹ ਅਕਾਲੀ ਦਲ 'ਚ ਹੈ ਤੇ ਅਕਾਲੀ ਦਲ 'ਚ ਰਹੇਗੀ। ਬੀਬੀ ਹਰਜਿੰਦਰ ਕੌਰ ਨੇ ਕਿਹਾ ਕਿਸੇ ਹੋਰ ਪਾਰਟੀ ਵਿੱਚ ਸ਼ਾਮਿਲ ਨਹੀਂ ਹੋਏਗੀ ਤੇ ਸੱਚ ਹੈ ਕਿ ਉਹ 2 ਵਾਰ ਚੰਡੀਗੜ੍ਹ ਦੀ ਮੇਅਰ, 4 ਵਾਰ ਕੌਂਸਲਰ ਤੇ 7 ਵਾਰ ਐਸਜੀਪੀਸੀ ਦੀ ਮੈਂਬਰ ਵੀ ਰਹਿ ਚੁੱਕੀ। ਉਹਨਾਂ ਕਿਹਾ ਕਿ ਉਸ ਨੂੰ ਕਿਸੇ ਸਾਜ਼ਿਸ਼ ਤਹਿਤ ਫਸਾਇਆ ਗਿਆ ਤੇ ਉਸ ਨੂੰ ਪਤਾ ਲੱਗਿਆ ਕਿ ਪਾਰਟੀ ਪ੍ਰਧਾਨ ਸੁਖਬੀਰ ਬਾਦਲ ਨੂੰ ਵੀ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ।
ਪੈਦਾਇਸ਼ੀ ਅਕਾਲੀ ਹਾਂ ਮੈਂ, ਜਨਮ ਤੋਂ ਅਕਾਲੀ ਹਾਂ ਤੇ ਮੈਂ ਅਕਾਲੀ ਸੀ, ਅਕਾਲੀ ਹਾਂ ਤੇ ਅਕਾਲੀ ਹੀ ਰਹਾਂਗੀ। ਔਰ ਮੈਂ ਤੁਹਾਨੂੰ ਅੱਜ ਸ਼ੇਅਰ ਕਰਦੀ ਹਾਂ ਤੁਹਾਡੀ ਜਾਣਕਾਰੀ ਵਿੱਚ, ਅਕਾਲੀ ਦਾ ਮਾਇਨਾ ਕੀ ਹੁੰਦਾ? ਅਕਾਲੀ ਹੁੰਦਾ ਕਾਲ ਮੁਕਤ ਸੂਰਮੇ ਦਾ ਨਾਮ ਹੈ ਅਕਾਲੀ। ਸੋ ਮੈਂ ਨਿਰਭਉ ਨਿਰਵੈਰ ਦਾ ਝੰਡਾ ਲੈ ਕੇ ਸਰਬੱਤ ਦੇ ਭਲੇ ਨੂੰ ਸਮਰਪਿਤ ਹੁੰਦਿਆਂ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਚੰਡੀਗੜ੍ਹ ਵਿੱਚ 30 ਸਾਲਾਂ ਤੋਂ ਐਕਟਿਵ ਅਕਾਲੀ ਦਲ ਦੇ ਨੁਮਾਇੰਦੇ ਵਜੋਂ ਰੋਲ ਨਿਭਾਇਆ। ਸੰਗਤ ਦਾ ਅਥਾਹ ਸਾਥ ਮਿਲਿਆ। 7 ਜਿੱਤਾਂ ਮੈਂ ਚੰਡੀਗੜ੍ਹ ਤੋਂ ਪਾਰਟੀ ਦੀ ਝੋਲੀ 'ਚ ਪਾਈਆਂ ਨੇ। 4 ਵਾਰੀ ਕਾਉਂਸਲਰ, 2 ਵਾਰੀ ਮੇਅਰ ਤੇ 7ਵੀਂ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਬਣਨਾ। ਔਰ ਮੈਂ ਮਾਣ ਨਾਲ ਹਮੇਸ਼ਾ ਆਖਿਆ ਸਭ ਥਾਵਾਂ ਤੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਚੰਡੀਗੜ੍ਹ ਤੋਂ ਬਣਨਾ ਆਪਣੇ ਆਪ 'ਚ ਵਿਲੱਖਣ ਸੀ, ਕਿਉਂਕਿ ਮੇਰੀ ਚੋਣ ਚੰਡੀਗੜ੍ਹ ਦੀ ਸੰਗਤ ਨੇ ਲੜੀ ਸੀ, ਮੈਂ ਨਹੀਂ ਸੀ ਲੜੀ। ਮੈਂ ਤਿਆਰ ਵੀ ਨਹੀਂ ਸੀ। ਮੈਂ ਆਪਣੀ ਵੋਟ ਉਦੋਂ ਬਣਾਈ ਸੀ ਜਦੋਂ ਮੈਨੂੰ ਟਿਕਟ ਮਿਲ ਗਈ ਸੀ, ਕਿਉਂਕਿ ਮੈਂ ਚਾਹੁੰਦੀ ਨਹੀਂ ਸੀ। ਮੈਂ ਇੱਕ ਪੰਥਕ ਪ੍ਰਚਾਰਕ ਸ਼ੁਰੂ ਤੋਂ ਹਾਂ, ਮੈਂ ਬੇਬਾਕੀ ਨਾਲ ਪੰਥ ਦੀ ਗੱਲ ਰੱਖਣ 'ਚ ਵਿਸ਼ਵਾਸ ਰੱਖਦੀ ਸੀ। ਮੈਂ ਪੰਜਾਬ ਪੰਜਾਬੀਅਤ ਨੂੰ ਸਮਰਪਿਤ ਸੀ। ਮੈਂ ਚਾਹੁੰਦੀ ਨਹੀਂ ਸੀ ਕਿ ਮੈਂ ਕਿਸੇ ਦਾਇਰੇ ਵਿੱਚ ਹੋਵਾਂ। ਪਰ ਜਦੋਂ ਮੈਨੂੰ ਪਾਰਟੀ ਨੇ ਹੁਕਮ ਲਗਾਇਆ, ਬਾਦਲ ਸਾਹਿਬ ਨੇ ਮੈਨੂੰ ਕਿਹਾ, ਮੈਂ ਜਾ ਕੇ ਸਭ ਤੋਂ ਪਹਿਲਾਂ ਆਪਣੀ ਵੋਟ ਬਣਾਈ ਔਰ ਉਦੋਂ ਕੈਂਡੀਡੇਟ ਆਪਣਾ ਨੋਮੀਨੇਸ਼ਨ ਭਰ ਰਹੇ ਸੀ। ਪਰ ਕਮਾਲ ਇਹ ਹੋਇਆ ਕਿ ਸਭ ਗੁਰੂ ਘਰਾਂ ਤੋਂ ਸੰਗਤਾਂ ਨੇ ਕਮਾਨ ਸੰਭਾਲ ਲਈ। ਔਰ ਜਦੋਂ ਮੈਂ ਜਿੱਤ ਕੇ ਗਈ 46 ਸੈਕਟਰ 'ਚ, ਮੈਨੂੰ ਜ਼ਿੰਦਗੀ ਦਾ ਮੇਰਾ ਉਹ ਅਹਿਮ ਵਾਕ ਹੈ, ਮੈਨੂੰ ਸੰਗਤ ਨੇ ਕਿਹਾ, ਜਿੱਦਾਂ ਇੱਕ ਮੂਵਮੈਂਟ ਚੱਲੀ ਸੀ ਨਾ, ਮੈਂ ਅੰਨਾ ਹੂੰ, ਹਾਂ, ਤੇ ਲੋਕ ਤੁਰ ਪਏ ਸੀ, ਅਸੀਂ ਵੀ ਸਭ ਨੂੰ ਕਹਿਤਾ ਸੀ ਅਸੀਂ ਹਰਜਿੰਦਰ ਕੌਰ ਹਾਂ। ਔਰ ਮੈਂ ਚੰਡੀਗੜ੍ਹ ਦੇ ਅੱਧੇ ਸੈਕਟਰਾਂ 'ਚ ਗਈ ਵੀ ਨਹੀਂ ਸੀ, ਉੱਥੋਂ ਲੋਕਾਂ ਨੇ ਮੈਨੂੰ 80% ਵੋਟਾਂ ਪਾਈਆਂ ਸੀ। ਸੋ ਤੁਸੀਂ ਸਮਝ ਸਕਦੇ ਹੋ, ਇੰਨਾ ਵੱਡਾ ਸੰਗਤ ਦਾ ਵਿਸ਼ਵਾਸ, ਪਿਆਰ, ਕਰਜ਼ਾ ਤੁਹਾਡੇ ਸਿਰ ਤੇ ਹੋਵੇ, ਤੁਸੀਂ ਜ਼ਿੰਦਗੀ ਭਰ ਕਿਸੇ ਪਾਸੇ ਨਹੀਂ ਜਾ ਸਕਦੇ। ਔਰ ਚਾਹੇ ਉਹ ਕਿਸਾਨ ਮੋਰਚਾ ਹੈ, ਚਾਹੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੈ, ਮੈਂ ਕਿਸਾਨ ਦੀ ਧੀ ਪਹਿਲਾਂ, ਪਰ ਉਸ ਤੋਂ ਵੀ ਜ਼ਿਆਦਾ ਮੇਰਾ ਕੌਮੀ ਫਰਜ਼ ਹੈ ਤੇ ਮੈਂ ਹਮੇਸ਼ਾ ਹੀ ਇਹਨਾਂ ਸਾਰੇ ਮੋਰਚਿਆਂ 'ਚ ਵੱਧ ਚੜ੍ਹ ਕੇ ਹਿੱਸਾ ਪਾਇਆ ਤੇ ਪਾਉਂਦੀ ਵੀ ਰਵਾਂਗੀ।
ਮੈਂ ਚੰਡੀਗੜ੍ਹ ਦੀ ਸੰਗਤ ਨੂੰ ਤੁਹਾਡੇ ਰਾਹੀਂ ਵਿਸ਼ਵਾਸ ਦਿਵਾਉਣਾ ਚਾਹੁੰਦੀ ਹਾਂ ਕਿ ਮੈਂ ਜੋ ਸੀ ਮੈਂ ਉਹੀ ਹਾਂ। ਮੈਂ ਪਾਰਟੀ ਲਈ ਉਸੇ ਤਰ੍ਹਾਂ ਹੀ ਸੇਵਾ ਕਰਨੀ ਹੈ ਔਰ ਉਹਨਾਂ ਦਾ ਪਿਆਰ ਵਿਸ਼ਵਾਸ ਮੇਰੇ ਨਾਲ ਹੈ। ਉਹਨਾਂ ਦੇ ਪਿਆਰ ਵਿਸ਼ਵਾਸ ਨੂੰ ਲੈ ਕੇ ਇਦਾਂ ਹੀ ਅੱਗੇ ਵਧਾਂਗੇ।
ਸਿੱਖ ਕੌਮ ਦੇ ਮਹਾਨ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਕੀਤੀ ਗਈ ਸਰਹੰਦ ਫਤਿਹ ਨੂੰ ਸਮਰਪਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਨਾਏ ਜਾ ਰਹੇ ਸਮਾਗਮਾਂ ਦੌਰਾਨ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਇੰਟਰਨੈਸ਼ਨਲ ਗੱਤਕਾ ਕੱਪ ਕਰਵਾਇਆ ਗਿਆ, ਜਿਸ ਵਿੱਚ ਵੱਖ-ਵੱਖ ਰਾਜਾਂ ਤੋਂ 8 ਲੜਕੇ ਤੇ ਲੜਕੀਆਂ ਦੀਆਂ ਨਾਮਵਰ ਗੱਤਕਾ ਖਿਡਾਰੀਆਂ ਦੀ ਟੀਮਾਂ ਨੇ ਭਾਗ ਲਿਆ। ਇਸ ਮੌਕੇ ਤੇ ਗੱਤਕੇ ਦੀ ਫਾਈਟ ਦੇ ਮੁਕਾਬਲੇ ਵੀ ਕਰਾਏ ਗਏ। ਇਸ ਗੱਤਕਾ ਕੱਪ ਦਾ ਉਦਘਾਟਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਅਵਤਾਰ ਸਿੰਘ ਰੀਆ, ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ ਦੇ ਵਾਈਸ ਚਾਂਸਲਰ ਡਾਕਟਰ ਪ੍ਰਿਤਪਾਲ ਸਿੰਘ, ਸ਼੍ਰੋਮਣੀ ਕਮੇਟੀ ਦੇ ਖੇਡ ਸਕੱਤਰ ਤਜਿੰਦਰ ਸਿੰਘ ਪੱਡਾ ਤੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਮੈਨੇਜਰ ਗੁਰਦੀਪ ਸਿੰਘ ਕੰਗ ਵੱਲੋਂ ਸਾਂਝੇ ਤੌਰ ਤੇ ਕੀਤਾ ਗਿਆ। ਇਸ ਮੌਕੇ ਗੱਤਕਾ ਕੱਪ ਦੇਖਣ ਆਈਆਂ ਸੰਗਤਾਂ ਵਿੱਚ ਵੀ ਕਾਫੀ ਉਤਸ਼ਾਹ ਵੇਖਣ ਨੂੰ ਮਿਲਿਆ। ਭਾਜਪਾ ਉਮੀਦਵਾਰ ਤਰਨਜੀਤ ਸਿੰਘ ਸੰਧੂ ਨੇ ਬਸੰਤ ਐਵਨਿਊ ਅੰਮ੍ਰਿਤਸਰ ਵਿਖੇ ਚੋਣ ਪ੍ਰਚਾਰ ਦੌਰਾਨ ਪਾਰਟੀ ਵਰਕਰਾਂ ਨੂੰ ਮਿਲ ਕੇ ਚੋਣ ਪ੍ਰਚਾਰ ਕੀਤਾ ਤੇ ਲੋਕਾਂ ਨੂੰ ਬੀਜੇਪੀ ਦੇ ਹੱਕ ਵਿੱਚ ਵੋਟ ਭੁਗਤਾਉਣ ਦੀ ਬੇਨਤੀ ਕੀਤੀ। ਇਸ ਮੌਕੇ ਉਹਨਾਂ ਦੇ ਨਾਲ ਸੁਖਵਿੰਦਰ ਸਿੰਘ ਪਿੰਟੂ, ਅਮਨ ਐਰੀ ਸਮੇਤ ਵੱਡੀ ਗਿਣਤੀ ਵਿੱਚ ਭਾਜਪਾ ਵਰਕਰ ਮੌਜੂਦ ਸਨ।
ਜਦੋਂ ਅਸੀਂ ਵੋਟ ਪਾਉਂਦੇ ਹਾਂ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਅਸੀਂ ਕਹਿੰਦੇ ਕੋਈ ਵੀ ਯਾਰ ਇਲੈਕਟ ਹੋ ਜਾਵੇ, ਇਹ ਪਾਰਲੀਮੈਂਟ ਦੀ ਇਲੈਕਸ਼ਨ ਹੈ, ਮੋਦੀ ਸਾਹਿਬ ਦੀ ਸਰਕਾਰ ਬਣਨੀ ਹੈ। ਤੇ ਅੰਮ੍ਰਿਤਸਰ ਕਿੱਥੇ ਹੈ ਤੇ ਭਾਰਤ ਕਿੱਥੇ ਹੈ? 6 ਸਾਲ ਚ ਇੰਦੌਰ ਕਿੱਥੋਂ ਕਿੱਥੇ ਪਹੁੰਚ ਗਿਆ ਤੇ 7 ਸਾਲ ਦੇ ਤੇ ਸਾਡੇ ਐਮਪੀ ਸਾਹਿਬ ਬੈਠੇ ਨੇ, ਤੇ ਅੰਮ੍ਰਿਤਸਰ ਕਿੱਥੋਂ ਕਿੱਥੇ ਪਹੁੰਚਿਆ?
ਹਲਕਾ ਫਿਰੋਜ਼ਪੁਰ ਤੋਂ ਲੋਕ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਗਦੀਪ ਸਿੰਘ ਕਾਕਾ ਬਰਾੜ ਦੀ ਚੋਣ ਮੁਹਿੰਮ ਨੂੰ ਅੱਗੇ ਵਧਾਉਂਦਿਆਂ ਆਮ ਆਦਮੀ ਪਾਰਟੀ ਮਹਿਲਾ ਵਿੰਗ ਦੀ ਜ਼ਿਲ੍ਹਾ ਪ੍ਰਧਾਨ ਪੂਜਾ ਲੁਥਰਾ ਸਚਦੇਵਾ ਵੱਲੋਂ ਹਲਕਾ ਬੱਲੂਆਣਾ ਤੇ ਅਬੋਹਰ ਦਾ ਦੌਰਾ ਕੀਤਾ ਗਿਆ। ਇਸ ਮੌਕੇ ਆਮ ਆਦਮੀ ਪਾਰਟੀ ਮਹਿਲਾ ਵਿੰਗ ਦੀ ਜ਼ਿਲ੍ਹਾ ਪ੍ਰਧਾਨ ਪੂਜਾ ਲੁਥਰਾ ਨੇ ਵੱਖ-ਵੱਖ ਵਾਰਡਾਂ 'ਚ ਸੰਪਰਕ ਮੀਟਿੰਗਾਂ ਦੌਰਾਨ ਲੋਕਾਂ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕੰਮਾਂ ਬਾਰੇ ਜਾਣੂ ਕਰਵਾ ਕੇ ਜਗਦੀਪ ਸਿੰਘ ਕਾਕਾ ਬਰਾੜ ਦੇ ਹੱਕ ਵਿੱਚ ਵੱਧ ਤੋਂ ਵੱਧ ਵੋਟਾਂ ਪਾਉਣ ਦੀ ਅਪੀਲ ਕੀਤੀ।
ਅੱਜ ਅਸੀਂ ਬੱਲੂਆਣਾ ਹਲਕੇ ਤੇ ਅਬੋਹਰ ਦੇ ਵਾਰਡਾਂ ਦੇ ਵਿੱਚ ਜਿਹੜੀ ਅੱਜ ਮੀਟਿੰਗ ਕੀਤੀ ਹੈ, ਇਹ ਜਿਹੜੀ ਮੀਟਿੰਗ ਹੈ ਉਹ ਮਹਿਲਾ ਵਿੰਗ ਦੇ ਰਿਗਾਰਡਿੰਗ ਜਿਹੜੀ ਲਗਾਤਾਰ ਸਾਡੀ ਚੱਲ ਰਹੀਆਂ ਨੇ, ਤਾਂ ਸਾਨੂੰ ਜਿਹੜੀਆਂ ਸਾਡੀਆਂ ਔਰਤਾਂ ਵੱਲੋਂ ਤੇ ਸਾਰੀ ਜਨਤਾ ਵੱਲੋਂ ਬਹੁਤ ਵਧੀਆ ਜਿਹੜਾ ਹੁੰਗਾਰਾ ਮਿਲ ਰਿਹਾ। ਸਾਡੇ ਜਿਹੜੇ ਲੋਕ ਸਭਾ ਦੇ ਉਮੀਦਵਾਰ ਜਗਦੀਪ ਸਿੰਘ ਕਾਕਾ ਬਰਾੜ ਜੀ ਨੇ, ਉਹਨਾਂ ਦੇ ਹੱਕ ਵਿੱਚ ਲਗਾਤਾਰ ਮੀਟਿੰਗਾਂ ਤੇ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਔਰ ਉਹਦੇ ਤਹਿਤ ਹੀ ਜਿਹੜਾ ਸਾਨੂੰ ਹੁੰਗਾਰਾ ਮਿਲ ਰਿਹਾ। ਮੈਂ ਸਾਰੀ ਜਨਤਾ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਨੀ ਆ ਕਿ ਆਪਣਾ ਪਿਆਰ ਤੇ ਸਹਿਯੋਗ ਐਵੇਂ ਬਣਾਏ ਰੱਖਿਓ ਜੇ। ਤੇ ਅੱਜ ਜੀ ਜਿਹੜੀ ਮੀਟਿੰਗ ਹੈ ਉਹ ਸੰਦੀਪ ਨੋਖਵਾਲ ਜੀ ਤੇ ਨਾਲ ਹੀ ਵਿਨੋਦ ਭੱਲਾ ਜੀ ਜਿਹੜੇ ਵਾਰਡ ਇੰਚਾਰਜ ਨੇ, ਇਸ ਤੋਂ ਇਲਾਵਾ ਇੱਥੇ ਜਤਿੰਦਰ ਕੌਰ ਜੀ ਬਲਾਕ ਪ੍ਰਧਾਨ, ਸਾਡੇ ਭਾਗਵੰਤੀ ਆਂਟੀ ਜੋ ਕਿ ਜ਼ਿਲ੍ਹਾ ਸਕੱਤਰ ਨੇ, ਉਹ ਸਾਰੇ ਇੱਥੇ ਅੱਜ ਮੌਜੂਦ ਨੇ ਤੇ ਨਾਲ ਸਾਡੇ ਪਾਰਟੀ ਦੇ ਹੋਰ ਵੀ ਅਹੁਦੇਦਾਰ ਸਾਹਿਬਾਨ ਇੱਥੇ ਮੌਜੂਦ ਨੇ। ਤਾਂ ਜਿਵੇਂ ਅਸੀਂ ਅੱਜ ਪਿੰਡਾਂ ਦੇ ਵਿੱਚ, ਵਾਰਡਾਂ ਵਿੱਚ ਜਾਂ ਜਿੰਨੇ ਵੀ ਅਸੀਂ ਹਲਕਿਆਂ ਵਿੱਚ ਲਗਾਤਾਰ ਮੀਟਿੰਗ ਕਰ ਰਹੇ ਹਾਂ, ਤਾਂ ਜਿੰਨਾ ਵੀ ਇਹ ਜਨਤਾ ਵੱਲੋਂ ਬਹੁਤ ਪਿਆਰ ਤੇ ਬਹੁਤ ਵਧੀਆ ਜਿਹੜਾ ਹੁੰਗਾਰਾ ਦਿੱਤਾ ਜਾ ਰਿਹਾ।
ਇੱਕ ਮੰਦਭਾਗੀ ਖਬਰ ਫਤਿਹਗੜ੍ਹ ਸਾਹਿਬ ਤੋਂ ਆ ਰਹੀ ਹੈ, ਜਿੱਥੇ ਸਰਹੰਦ ਪਟਿਆਲਾ ਰੋਡ ਤੇ ਪਿੰਡ ਨਲੀਨੀ ਨੇੜੇ ਇੱਕ ਵਿਆਹ ਸਮਾਗਮ ਦੀ ਪਾਰਟੀ ਵਿੱਚ ਜਾਰੀ ਇਨੋਵਾ ਗੱਡੀ ਇੱਕ ਕੈਂਟਰ ਨਾਲ ਟਕਰਾ ਜਾਣ ਕਾਰਨ ਸੜਕੀ ਹਾਦਸੇ ਦਾ ਸ਼ਿਕਾਰ ਹੋ ਗਏ, ਜਿਸ ਕਾਰਨ ਇਨੋਵਾ ਗੱਡੀ 'ਚ ਸਵਾਰ ਪਤੀ ਪਤਨੀ ਦੀ ਮੌਤ ਹੋ ਗਈ, ਜਦੋਂ ਕਿ 7 ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਚੰਡੀਗੜ੍ਹ ਦੇ ਸਰਕਾਰੀ ਹਸਪਤਾਲ ਤੇ ਰਜਿੰਦਰਾ ਹਸਪਤਾਲ ਪਟਿਆਲਾ ਰੈਫਰ ਕੀਤਾ ਗਿਆ, ਜਦੋਂ ਕਿ ਮੌਕੇ ਤੋਂ ਕੈਂਟਰ ਚਾਲਕ ਫਰਾਰ ਹੋ ਗਿਆ। ਉਧਰ ਮ੍ਰਿਤਕਾਂ ਦੇ ਪਰਿਵਾਰਕ ਮੈਂਬਰਾਂ ਨੇ ਪੰਜਾਬ ਸਰਕਾਰ ਵੱਲੋਂ ਨਾਮੀ ਬਣਾਈ ਗਈ ਸੜਕ ਸੁਰੱਖਿਆ ਫੋਰਸ ਤੇ ਸਵਾਲ ਚੁੱਕਦਿਆਂ ਘਟਨਾ ਸਥਾਨ ਤੇ ਸਮੇਂ ਸਿਰ ਨਾ ਪਹੁੰਚਣ ਕਾਰਨ ਸਰਹੰਦ ਪਟਿਆਲਾ ਰੋਡ ਜਾਮ ਕਰਕੇ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ। ਉਹਨਾਂ ਕਿਹਾ ਕਿ ਲੋਕਾਂ ਦੀ ਮਦਦ ਕਰਨ ਦੀ ਬਜਾਏ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਨੇ। ਇਸ ਸੰਬੰਧੀ ਥਾਣਾ ਮੁੱਲਾਂਪੁਰ ਦੇ ਐਸਐਚਓ ਬਲਵੀਰ ਸਿੰਘ ਨੇ ਦੱਸਿਆ ਕਿ ਮ੍ਰਿਤਕਾਂ ਦੀਆਂ ਲਾਸ਼ਾਂ ਦਾ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਤੋਂ ਪੋਸਟਮਾਰਟਮ ਕਰਵਾ ਕੇ ਲਾਸ਼ਾਂ ਨੂੰ ਵਾਰਸਾਂ ਹਵਾਲੇ ਕਰ ਦਿੱਤਾ ਗਿਆ ਤੇ ਕੈਂਟਰ ਚਾਲਕ ਦੇ ਖਿਲਾਫ ਥਾਣਾ ਮੁੱਲਾਂਪੁਰ ਵਿਖੇ ਮਾਮਲਾ ਦਰਜ
ਸਾਡੇ ਕੱਲ ਵਿਆਹ ਦਾ ਪ੍ਰੋਗਰਾਮ ਸੀਗਾ ਜੀ, ਤੇ ਸ਼ਾਮੀ ਸਾਡੀ ਨਾਲ ਦੇ ਪਿੰਡ ਪੈਲਸ ਦੇ ਵਿੱਚ ਨਲੀਨੀ ਤੇ ਉੱਥੇ ਪੈਲਸ ਦੇ ਵਿੱਚ ਪ੍ਰੋਗਰਾਮ ਕੀਤਾ ਹੋਇਆ ਸੀਗਾ ਵਿਆਹ ਦਾ ਪਾਰਟੀ ਦਾ। ਤੇ ਉਹ ਤੋਂ ਬਾਅਦ ਜੀ ਸਾਰੇ ਮਤਲਬ 8 ਕੁ ਵਜੇ ਦੇ ਕਰੀਬ ਦੇ ਨੇੜੇ ਸਾਡੀ ਲਾਸਟ ਜਿਹੜੀ ਗੱਡੀ ਆ ਰਹੀ ਸੀਗੀ ਪੈਲਸ ਵੱਲ ਨੂੰ, ਰੋਡ ਕ੍ਰੋਸ ਕਰ ਰਹੀ ਸੀ ਤੇ ਉਹਦਾ ਲਗਭਗ ਰੋਡ ਕ੍ਰੋਸ ਹੋ ਹੀ ਗਿਆ ਸੀ। ਉਹਨਾਂ ਨੇ ਆਪਣੀ ਇੰਡੀਕੇਟਰ ਲਾ ਰੱਖਿਆ ਸੀਗਾ ਤੇ ਉਹ ਤੋਂ ਬਾਅਦ ਉਧਰੋਂ ਕੈਂਟਰ ਆਈ ਆ ਜੋ ਸਰਹੰਦ ਵੱਲੋਂ ਤੇ ਪੂਰੀ ਸਪੀਡ ਦੇ ਵਿੱਚ, ਸ਼ਾਇਦ ਉਹਨੇ ਕੋਈ ਨਸ਼ਾ ਕੀਤਾ ਹੋਇਆ ਕੁਛ, ਉਹਨੂੰ ਕੁਛ ਨਹੀਂ ਪਤਾ। ਉਹਨੇ ਗੱਡੀ, ਇਨੋਵਾ ਗੱਡੀ ਸੀਗੀ, ਇਨੋਵਾ ਗੱਡੀ ਦੇ ਵਿੱਚ ਮਾਰੀ ਆ ਤੇ ਆਪ ਮੌਕੇ ਤੇ ਫਰਾਰ ਹੋ ਗਿਆ। ਤੇ ਉਹ ਤੋਂ ਬਾਅਦ ਅੱਧਾ ਘੰਟਾ ਉੱਥੇ ਪੁਲਿਸ ਕੋਈ ਨਹੀਂ ਆਈ ਆ। ਸਾਡੇ ਆ ਕੇ ਬੰਦਿਆਂ ਨੇ ਸਾਡੇ ਬੰਦੇ ਕੱਢੇ ਨੇ ਉਹਦੇ ਵਿੱਚੋਂ, ਇਨੋਵਾ ਗੱਡੀ ਦੇ ਵਿੱਚੋਂ, ਤੇ ਉਹ ਤੋਂ ਬਾਅਦ ਪੁਲਿਸ ਆਈ ਆ ਅੱਧੇ ਘੰਟੇ ਬਾਅਦ।
ਨੋਵਾ ਗੱਡੀ ਆ ਰਹੀ ਸੀ 9 ਲੱਖੇ ਵੱਲੋਂ, ਨਲੀਨੀ ਪੈਲਸ ਜਾਣਾ ਸੀ ਤੇ ਸਰਹੰਦ ਸਾਈਡ ਤੋਂ ਇੱਕ ਕੈਂਟਰ ਜਾ ਰਿਹਾ ਸੀ, ਖਾਲੀ ਸੀਗਾ। ਉਹਦੇ ਨਾਲ ਹਾਦਸਾ ਹੋਣ ਕਾਰਨ ਦੋ ਪਰਿਵਾਰ, ਇੱਕ ਪਰਿਵਾਰ ਦੇ ਦੋ ਮੈਂਬਰਾਂ ਦੀ ਡੈਥ ਹੋ ਗਈ ਹੈ, ਜਿਹ 'ਚ 7 ਜ਼ਖਮੀ ਹੋਏ ਆ। ਜਿਹਦੇ ਡੈਥ ਹੋਈ ਹੁੰਦੀ ਅਸੀਂ ਪੋਸਟਮਾਰਟਮ ਕਰਾ ਰਹੇ ਹਾਂ, ਪਰਚਾ ਦਰਜ ਕਰਤਾ ਡਰਾਈਵਰ ਦੇ ਖਿਲਾਫ। ਗੱਡੀ ਰਾਉਂਡ ਅਪ ਵਾਲੀ, ਡਰਾਈਵਰ ਮੌਕੇ ਤੋਂ ਭੱਜ ਗਿਆ ਸੀ, ਉਹਨੂੰ ਜਲਦੀ ਫੜ ਲਾਂਗੇ।
ਪਿੰਡ ਟਾਹਲੀ ਸਾਹਿਬ ਹਲਕਾ ਮਜੀਠਾ ਵਿਖੇ ਹਲਕਾ ਇੰਚਾਰਜ ਬਿਕਰਮਜੀਤ ਸਿੰਘ ਮਜੀਠੀਆ ਤੇ ਭੁਪਿੰਦਰ ਸਿੰਘ ਲਾਡੀ ਸਾਬਕਾ ਸਰਪੰਚ ਦੀ ਰਹਿਨੁਮਾਈ ਹੇਠ ਸ਼੍ਰੋਮਣੀ ਅਕਾਲੀ ਦਲ ਦੇ ਸਮਰਥਨ ਵਿੱਚ ਭਾਰੀ ਇਕੱਠ ਕੀਤਾ ਗਿਆ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਲੋਕ ਸਭਾ ਹਲਕੇ ਦੇ ਉਮੀਦਵਾਰ ਅਤੇ ਸਾਬਕਾ ਕੈਬਨਿਟ ਮੰਤਰੀ ਅਨਿਲ ਜੋਸ਼ੀ ਨੇ ਵੀ ਰੈਲੀ ਨੂੰ ਸੰਬੋਧਨ ਕੀਤਾ। ਸੀਬੀਐਸਈ ਬੋਰਡ ਵੱਲੋਂ 10ਵੀਂ ਤੇ 12ਵੀਂ ਜਮਾਤ ਦਾ ਨਤੀਜਾ ਐਲਾਨਿਆ ਗਿਆ ਤੇ ਸੈਸ਼ਨ 2023-24 ਦੌਰਾਨ ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਪਟਿਆਲਾ ਦੇ ਬੱਚਿਆਂ ਨੇ ਹਰ ਵਾਰ ਦੀ ਤਰ੍ਹਾਂ ਇਸ ਵਾਰ ਦੀ 10ਵੀਂ ਦੀ ਪ੍ਰੀਖਿਆ ਵਿੱਚ 100% ਨਤੀਜਾ ਪ੍ਰਾਪਤ ਕਰਕੇ ਸਕੂਲ ਦਾ ਮਾਣ ਵਧਾਇਆ। ਇਸ ਪ੍ਰੀਖਿਆ ਦੌਰਾਨ 90% ਤੋਂ ਵੱਧ ਅੰਕ ਲੈਣ ਵਾਲੇ 6 ਵਿਦਿਆਰਥੀ ਤੇ 90% ਅੰਕ ਲੈਣ ਵਾਲੇ 3 ਵਿਦਿਆਰਥੀ ਸਨ। ਇਹਨਾਂ ਚੋਂ ਪਲਕੀਰਤ ਕੌਰ ਅਤੇ ਅਰਸ਼ਪ੍ਰੀਤ ਸਿੰਘ ਨੇ 94.4% ਅੰਕ ਹਾਸਲ ਕਰਕੇ ਸਕੂਲ ਚੋਂ ਪਹਿਲਾ ਸਥਾਨ ਹਾਸਲ ਕੀਤਾ। ਇਹਦੇ ਨਾਲ ਹੀ ਪ੍ਰਭਜੋਤ ਕੌਰ ਨੇ 94%, ਮੇਘਾ ਨੇ 93%, ਅਰਸ਼ੋਤ ਕੌਰ ਨੇ 92%, ਮਹਿਕ ਉਪਾਧਿਆ ਨੇ 91.4%, ਵੰਸ਼ਿਕਾ ਨੇ 90% ਤੇ ਦਿਸ਼ਾ ਨੇ 90% ਅਤੇ ਸ਼ੀਤਲ ਨੇ 90% ਅੰਕ ਹਾਸਲ ਕਰਕੇ ਸਕੂਲ ਦਾ ਤੇ ਮਾਪਿਆਂ ਦਾ ਨਾਮ ਰੌਸ਼ਨ ਕੀਤਾ। ਇਸ ਦੇ ਨਾਲ ਹੀ 20 ਵਿਦਿਆਰਥੀਆਂ ਨੇ 85% ਅੰਕ ਹਾਸਲ ਕੀਤੇ ਨੇ। ਇਸ ਮੌਕੇ ਸਕੂਲ ਦੇ ਪ੍ਰਿੰਸੀਪਲ ਮੈਡਮ ਡਾਕਟਰ ਕਮਲਜੀਤ ਕੌਰ ਤੇ ਸਕੂਲ ਦੇ ਡਾਇਰੈਕਟਰ ਮੈਡਮ ਸਰਦਾਰਨੀ ਜਸਵਿੰਦਰ ਕੌਰ ਦਰਦੀ ਜੀ ਨੇ ਵਿਦਿਆਰਥੀਆਂ ਨੂੰ ਉਹਨਾਂ ਦੀ ਲਗਨ ਤੇ ਮਿਹਨਤ ਦੇ ਲਈ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ। ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਕਾਂਗਰਸੀ ਉਮੀਦਵਾਰ ਗੁਰਜੀਤ ਸਿੰਘ ਔਜਲਾ ਦੀ ਧਰਮਪਤਨੀ ਅਦਲੀਪ ਕੌਰ ਔਜਲਾ ਨੇ ਚੋਣ ਪ੍ਰਚਾਰ ਕੀਤਾ। ਇਸ ਦੌਰਾਨ ਉਹਨਾਂ ਭਰਵੇਂ ਇਕੱਠ ਨੂੰ ਸੰਬੋਧਨ ਕਰਦਿਆਂ ਮਹਿਲਾਵਾਂ ਨੂੰ ਗੁਰਜੀਤ ਸਿੰਘ ਔਜਲਾ ਦੇ ਹੱਕ ਵਿੱਚ ਆਪਣੀ ਕੀਮਤੀ ਵੋਟ ਪਾਉਣ ਦੀ ਅਪੀਲ ਕੀਤੀ। ਬੀਤੇ ਦਿਨੀ ਸੀਬੀਐਸਈ ਬੋਰਡ ਵੱਲੋਂ 12ਵੀਂ ਜਮਾਤ ਦੇ ਨਤੀਜੇ ਐਲਾਨੇ ਗਏ ਨੇ, ਜਿਸ ਵਿੱਚ ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਰਾਏਪੁਰ ਬਹਾਦਰਗੜ੍ਹ ਸਕੂਲ ਦੇ ਸਾਰੇ ਵਿਦਿਆਰਥੀਆਂ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਹੈ, ਜਿਨ੍ਹਾਂ ਵਿੱਚ ਭਾਰਤੀ ਨੇ 93.3% ਨੰਬਰ ਲੈ ਕੇ ਆਰਟਸ ਗਰੁੱਪ ਵਿੱਚ ਪਹਿਲਾ ਸਥਾਨ ਹਾਸਲ ਕੀਤਾ। ਪਵਨਜੋਤ ਕੌਰ ਨੇ ਕਾਮਰਸ ਗਰੁੱਪ ਵਿੱਚ 87% ਦੇ ਨਾਲ ਦੂਜਾ ਤੇ ਮਨਵੀਰ ਸਿੰਘ ਨੇ 80% ਨਾਲ ਆਰਟਸ ਗਰੁੱਪ ਵਿੱਚ ਤੀਜਾ ਸਥਾਨ ਹਾਸਲ ਕੀਤਾ। ਬਾਕੀ ਸਾਰੇ ਵਿਦਿਆਰਥੀਆਂ ਨੇ ਵੀ ਸ਼ਾਨਦਾਰ ਅੰਕ ਹਾਸਲ ਕੀਤੇ ਨੇ। ਵਿਦਿਆਰਥੀਆਂ ਨੇ ਪਾਸ ਹੋਣ ਦੀ ਖੁਸ਼ੀ ਮਾਹਿਰ ਅਧਿਆਪਕਾਂ ਨਾਲ ਸਾਂਝੀ ਕੀਤੀ, ਆਪਣੀ ਪ੍ਰਤਿਭਾ ਦਾ ਜਸ਼ਨ ਮਨਾਇਆ, ਕਿਉਂਕਿ ਸੁਹਿਰਦ ਯਤਨਾਂ ਦੇ ਸਾਰਥਕ ਨਤੀਜੇ ਆਏ ਨੇ। ਡਾਇਰੈਕਟਰ ਮੈਡਮ ਸ਼੍ਰੀਮਤੀ ਜਸਵਿੰਦਰ ਕੌਰ ਦਰਦੀ ਜੀ ਨੇ ਵਧੀਆ ਨੰਬਰ ਲੈਣ ਵਾਲੇ ਵਿਦਿਆਰਥੀਆਂ ਨੂੰ ਵਧਾਈ ਦਿੱਤੀ ਤੇ ਮਿਠਾਈ ਵੰਡ ਕੇ ਆਪਣੀ ਖੁਸ਼ੀ ਸਾਂਝੀ ਕੀਤੀ। ਪ੍ਰਿੰਸੀਪਲ ਸ਼੍ਰੀਮਤੀ ਮੋਨਿਕਾ ਵਾਲੀਆ ਨੇ ਕਿਹਾ ਕਿ ਸਮੂਹਿਕ ਉਪਰਾਲਾ ਸੀ, ਜਿਸ ਵਿੱਚ ਅਧਿਆਪਕਾਂ ਦੀ ਲਗਨ ਤੇ ਵਿਦਿਆਰਥੀਆਂ ਦੀ ਆਤਮ ਸਮਰਪਣ ਦੀ ਭਾਵਨਾ ਨਾਲ 12ਵੀਂ ਜਮਾਤ ਦੀ ਪ੍ਰੀਖਿਆ ਦਾ ਨਤੀਜਾ ਸ਼ਾਨਦਾਰ ਰਿਹਾ। ਹੁਣ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਦੇ ਵੱਲ। ਇਸ ਦੇ ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ।